ਜੇ ਆਪਾਂ ਯੂਥ ਦੀ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਕਈ, ਮਤਲਬ ਕਿ ਕਹਿ ਲਓ ਕਿ ਜਿਹੜੇ ਕਿ ਯੂਥ, ਜਿਹੜੇ ਕਿ ਚਿਹਰੇ ਹੈਗੇ, ਵਰਕਿੰਗ ਕਰਦੇ ਆ, ਤਾਂ ਇੱਧਰ ਦੇ ਜਿਹੜੇ ਕਿ ਯੂਥ ਨੂੰ ਵੀ ਪਾਰਟੀਆਂ ਨੂੰ ਮੌਕਾ ਦੇਣਾ ਚਾਹੀਦਾ ਆਉਣ ਵਾਲੇ ਟਾਈਮ ਦੇ ਵਿੱਚ।
ਦੇਖੋ, ਮੈਂ ਤੇ ਸਮਾਜ 'ਚ ਕੰਮ ਕਰਦਾ ਜੂੰ ਦਾ, ਮੈਂ ਸਮਝਦਾ ਵੀ ਇਹ ਕਪੂਰਥਲੇ 'ਚ, ਹਲਕੇ ਕਪੂਰਥਲੇ 'ਚ ਆਪਾਂ ਗੱਲ ਕਰਦੇ ਹਾਂ ਵੀ ਕਵੀ ਰਾਜਪੂਤ ਹੈਗਾ ਵੀ ਜਿਹੜਾ ਸਮਾਜ ਦੇ ਵਿੱਚ ਰਾਤ ਦਿਨ ਲੋਕਾਂ 'ਚ ਵਿਚਰਦਾ ਵਿਚਰਦਾ ਵੀ ਹੈ, ਦੇਖੋ ਲੋਕਾਂ ਦੀ ਮੁਸ਼ਕਲਾਂ ਦੇ ਹੱਲ ਵੀ ਕਰਦਾ। ਔਰ ਮੈਂ ਲਗਭਗ ਰੋਜ਼ ਹੀ ਫੇਸਬੁੱਕ ਦੇਖਦਾ ਉਹ ਸਾਥੀ ਦਾ ਵੀ ਕਦੀ ਕਿਸੇ ਮੁਹੱਲੇ 'ਚ ਜਾ ਕੇ ਉਹ ਗਟਰ ਦਾ ਜਿਹੜਾ ਕੰਮ ਕਰਾਇਆ ਜਾਂਦਾ ਵਾ, ਜਾਂ ਸਮਾਜ ਦੀ ਵੱਡੀ ਸੇਵਾ ਜਿਹੜੀ ਹੈ, ਜੋ ਮੰਨ ਲਓ ਆਪਾਂ ਹਸਪਤਾਲ ਜਾਂਦੇ, ਉੱਥੇ ਖੂਨ ਨਹੀਂ ਮਿਲਦਾ, ਉਹ ਖੂਨਦਾਨ ਦੇ ਕੈਂਪ ਲਾ ਕੇ ਉਹ ਬਹੁਤ ਵੱਡੀ ਜਿਹੜੀ ਉਹ ਸੇਵਾ ਕਰਦੇ ਆ। ਵੀ ਮੈਂ ਸਮਝਦਾ ਸਹੀ ਬੰਦਾ ਜੇ ਕੰਮ ਇਹੋ ਜਿਹੇ ਬੰਦੇ ਚਿਹਰੇ ਕਰਦੇ ਆ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈਗੀ ਹੈ। ਮੈਂ ਦੇਖੋ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬੇਨਤੀ ਕਰਦਾ ਵੀ ਪੁਰਾਣੇ ਚਿਹਰੇ ਛੱਡੀਏ ਆਪਾਂ, ਪੁਰਾਣਿਆਂ ਨੇ ਤਾਂ ਲੁੱਟ ਲਿਆ, ਕੁੱਟ ਲਿਆ, ਸੁੱਟ ਲਿਆ, ਪਰ ਦੇਖੋ ਹੁਣ ਨਵੇਂ ਚਿਹਰਿਆਂ ਨੂੰ ਆਪਾਂ ਨੂੰ ਚਾਹੀਦਾ ਵਾ ਜਿਹੜੇ ਸਹੀ ਸਮਾਜ ਦੀ ਸੇਵਾ ਕਰਦੇ ਆ। ਤੁਹਾਡੇ ਰਾਹੀਂ ਜੇ ਮੇਰੀ ਸ਼੍ਰੋਮਣੀ ਅਕਾਲੀ ਦਲ ਹਾਈ ਕਮਾਂਡ ਤੱਕ ਮੇਰੀ ਜੇ ਖਬਰ ਪਹੁੰਚੇ, ਕਪੂਰਥਲੇ ਦੇ ਵਿੱਚ ਲਗਾਤਾਰ ਪਿਛਲੇ 5 ਸਾਲ ਤੋਂ ਸਿਰਫ ਅਭੀ ਰਾਜਪੂਤ ਹੀ ਕੰਮ ਕਰਦਾ। ਇੱਥੇ ਕੋਈ ਪਰਮਜੀਤ ਨਹੀਂ ਕੰਮ ਕਰਦਾ, ਕੋਈ ਵਾਲੀਆ ਨਹੀਂ ਕੰਮ ਕਰਦਾ, ਕੋਈ ਜ਼ਿਲ੍ਹਾ ਪ੍ਰਧਾਨ ਨਹੀਂ ਕੰਮ ਕਰਦਾ। ਪਾਰਟੀ ਨੂੰ ਜੇ ਤਾਂ ਆਪਾਂ ਮੋਹਰੇ ਲਿਜਾਣਾ, ਕਿਉਂਕਿ ਅੱਜ ਕੱਲ੍ਹ ਜਿਹੜੇ ਲੋਕ ਸਮਾਜ 'ਚ ਸੇਵਾ ਕਰਦੇ ਉਹੀ ਇੱਕ ਚਿਹਰੇ ਹੁੰਦੇ ਆ। ਤੇ ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਹਾਈ ਕਮਾਂਡ ਨੂੰ ਬੇਨਤੀ ਕਰਦਾ ਵੀ ਦੇਖੋ ਕਪੂਰਥਲੇ ਢਾਂਚਾ ਬੜਾ ਤੁਹਾਡਾ ਖਰਾਬ ਹੋ ਗਿਆ ਸੀਗਾ, ਪਰ ਇਹ ਸਾਥੀ ਨੇ ਮੈਂ ਸਮਝਦਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਕਪੂਰਥਲੇ 'ਚ ਜ਼ਿਆਦਾ ਉਹ ਜੇ ਉੱਭਰਿਆ ਵਾ ਸਾਥੀ, ਚਾਹੇ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਨਾਂ ਲੈਂਦਾ, ਪਰ ਦੇਖੋ ਸਾਥੀ ਜੋ ਕੰਮ ਕਰਦਾ, ਚਾਹੇ ਉਹ ਸੇਵਾਦਾਰ ਆ, ਉਹਨੂੰ ਹਲਕਾ ਇੰਚਾਰਜ ਜਾਂ ਜ਼ਿਲ੍ਹਾ ਪ੍ਰਧਾਨ ਲਾ ਕੇ ਫੇਰ ਹੀ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਚੰਗੀ ਵੋਟ ਜਿਹੜੀ ਆ ਕਪੂਰਥਲੇ ਨਿਕਲ ਸਕਦੀ ਹੈ। ਨਹੀਂ ਤੇ ਹਾਲਾਂਕਿ ਕਪੂਰਥਲੇ ਵਿੱਚ ਸਿਰਫ ਅਹੁਦੇ ਲੈਣ ਵਾਸਤੇ ਦੇਖੋ ਮੋਹਰੇ ਮੋਹਰੇ ਹੁੰਦੇ ਆ, ਪਰ ਜੇ ਉਹਨਾਂ ਨੂੰ ਬਿਠਾ ਕੇ ਪੁੱਛਿਆ ਜਾਵੇ ਕਿ ਤੇਰਾ 5 ਸਾਲ ਦਾ ਕਿੰਨਾ ਬਾਇਓਡਾਟਾ ਹੈਗਾ, ਤੇ ਉਹ ਬਿਲਕੁਲ ਜ਼ੀਰੋ ਨਿਕਲੂਗਾ ਮੇਰੇ ਹਿਸਾਬ ਨਾਲ, ਕਿਉਂਕਿ ਮੈਂ ਲੋਕਾਂ 'ਚ ਵਿਚਰਦਾ ਵਾਂ, ਚਾਹੇ ਉਹ ਕਾਂਗਰਸੀ ਆ ਵਾ, ਚਾਹੇ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਬੀਜੇਪੀ ਆ। ਤੇ ਇਸ ਕਰਕੇ ਜਿਹੜਾ ਸਾਥੀ ਕੰਮ ਕਰਦਾ, ਮੈਂ ਤੇ ਜਦੋਂ ਵੀ ਖਬਰ ਕਿਤੇ ਜਾਂ ਸਾਥੀ ਕਿਤੇ ਮੈਨੂੰ ਬੁਲਾਉਂਦਾ, ਮੈਂ ਤੇ ਮੋਹਰੇ ਹੋ ਕੇ ਸਿਰਫ ਉਹ ਸਾਥੀ ਦੀ ਮੈਂ, ਕਿਉਂਕਿ ਜਿਹੜਾ ਬੰਦਾ ਕੰਮ ਕਰਦਾ ਉਸੇ ਬੰਦੇ ਨੂੰ ਕਿਹਾ ਜਾਂਦਾ ਵਾ, ਕਿਸੇ ਹੋਰ ਨੂੰ ਨਹੀਂ ਕਿਹਾ ਜਾਂਦਾ।
ਜਿਹੜੇ ਕਿ ਹਰ ਇੱਕ ਪਾਰਟੀ ਦਾ ਇੱਕ ਕਹਿੰਦੇ ਕਿ ਟਰੈਂਡ ਬਣ ਗਿਆ ਕਿ ਪੈਰਾਸ਼ੂਟ ਰਾਹੀਂ ਕਪੂਰਥਲੇ ਨੂੰ ਹਲਕਾ ਇੰਚਾਰਜ ਜਾਂ ਕੋਈ ਕੈਂਡੀਡੇਟ ਦੇਣਾ। ਇੱਦਾਂ ਦੇ ਜਿਹੜੇ ਕਿ ਟਰੈਂਡ ਨੂੰ, ਪਾਰਟੀਆਂ ਦੇ ਟਰੈਂਡ ਨੂੰ ਕਿੱਦਾਂ ਦੇਖਦੇ ਤੁਸੀਂ?
ਉਹ ਗੱਲ ਤੁਹਾਡੀ ਬਿਲਕੁਲ ਸਹੀ ਹੈ। ਮੈਂ ਪਿਛਲੀ ਖਬਰ 'ਚ ਵੀ ਗੱਲ ਕਹੀ ਸੀਗੀ ਕਿ ਦੇਖੋ ਲੱਗਦਾ ਕਪੂਰਥਲੇ 'ਚ ਹੁਣ ਲੀਡਰ ਹੈ ਨਹੀਂ ਕੋਈ ਵੀ।
ਰਾਣਾ ਗੁਰਜੀਤ ਸਿੰਘ ਬਾਹਰੋਂ ਆਇਆ, ਜੇ ਕੋਠੀ ਪਾ ਲਈ ਤਾਂ ਆਪਾਂ ਹਲਕੇ ਕਪੂਰਥਲੇ ਥੋੜ੍ਹੀ ਹੋ ਗਏ ਆ। ਤੁਸੀਂ ਦਫ਼ਤਰ ਪਾਇਆ ਵਾ, ਤੁਹਾਡੇ ਬੱਚੇ ਜਾਂ ਪਰਿਵਾਰ ਥੋੜ੍ਹੀ ਇੱਥੇ ਹੈਗਾ ਵਾ। ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ, ਇਸ ਵੇਲੇ ਹਲਕੇ ਕਪੂਰਥਲੇ ਵਿੱਚ ਸਿਰਫ ਇੱਕ ਉਹ ਬਣ ਗਿਆ ਹੋਇਆ ਵਾ, ਜਿੱਦਾਂ ਕਹਿੰਦੇ ਨਾ ਵੀ ਸ਼ੂਟਿੰਗ ਕਰਨ ਆਏ ਆ, ਵੀ ਆਪਣਾ ਸਮਾਨ ਪੈਕ ਕੀਤਾ ਤੇ ਬਾਹਰ ਨਿਕਲ ਗਏ। ਪਾਰਟੀਆਂ ਸਿਰਫ ਓਨਾ ਚਿਰ ਇੱਥੇ ਟਿਕਦੀਆਂ ਵਾ ਜਿੰਨਾ ਚਿਰ ਉਹ ਸਰਕਾਰਾਂ ਹੈਗੀਆਂ। ਇਸ ਕਰਕੇ ਬਾਹਰੋਂ ਕੈਂਡੀਡੇਟ ਲਿਆ ਕੇ ਕਪੂਰਥਲੇ ਸੁੱਟਣੇ, ਇਹਦਾ ਮਤਲਬ ਕਪੂਰਥਲੇ ਨਾ ਤੇ ਕਾਂਗਰਸੀਆ ਜੰਮਿਆ ਕੋਈ, ਨਾ ਅਕਾਲੀ ਦਲ ਜੰਮਿਆ ਕੋਈ। ਪਰ ਜਿਹੜੇ ਨਵੇਂ ਚਿਹਰੇ ਹੈਗੇ ਆ, ਇਹ ਕਪੂਰਥਲੇ ਨੂੰ ਚਮਕਾਉਣ ਵਾਸਤੇ ਮੈਂ ਸਮਝਦਾ ਵੀ 2027 ਨੂੰ ਆਪਾਂ ਲੈ ਕੇ ਚੱਲੀਏ, 2024 ਦੀਆਂ ਵੋਟਾਂ ਜਿਹੜੀਆਂ, ਕਿਉਂਕਿ ਇਹ ਕਪੂਰਥਲਾ ਇੱਕ ਹਲਕੇ ਵਿੱਚ ਹੀ ਆਉਂਦਾ ਪਿਆ, ਪਰ ਕਪੂਰਥਲਾ ਹਲਕਾ ਨਹੀਂ ਹੈਗਾ। ਇਸ ਕਰਕੇ ਮੇਰੀ ਤੇ ਇਹੀ ਬੇਨਤੀ ਹੈ ਵੀ ਜਿਹੜਾ ਇੱਥੋਂ ਕੰਮ ਕਰਦਾ ਵੀ ਸਭ ਤੋਂ ਵੱਡਾ ਮੈਂ ਸਮਝਦਾ ਕਿ ਜੇ ਅਹੁਦੇਦਾਰ ਪਾਰਟੀ ਦਾ ਕੋਈ ਹੈਗਾ ਤੇ ਸਾਥੀ ਅਭੀ ਹੈਗਾ ਵਾ, ਬਾਕੀ ਤੇ ਮੈਂ ਸਮਝਦਾ 0% ਹੀ ਹੈ।
ਜੇ ਆਪਾਂ ਗੱਲ ਕਰੀਏ ਲੋਕ ਸਭਾ ਇਲੈਕਸ਼ਨ 2024 ਦੇ ਵਿੱਚ ਆਮ ਲੋਕਾਂ ਨੂੰ ਕਿਸ ਤਰੀਕੇ ਨਾਲ ਵੋਟ ਪਾਉਣੀ ਚਾਹੀਦੀ ਹੈ?
ਦੇਖੋ, ਜਦੋਂ ਵੋਟਾਂ ਹੋਣੀਆਂ, ਹਰ ਇੱਕ ਬੰਦੇ ਨੇ ਆਪਣੇ ਆਪਣੇ ਵਾਰਡਾਂ ਵਿੱਚ ਵੋਟਾਂ ਮੰਗਣ ਜਾਣੀਆਂ, ਪਰ ਮੈਂ ਵੋਟਰਾਂ ਨੂੰ ਅਪੀਲ ਕਰੂੰਗਾ ਵੀ ਜਿਹੜੇ ਸਾਥੀ ਤੁਹਾਡੇ ਹਲਕੇ 'ਚ ਤੁਹਾਡੇ ਦੁੱਖ ਸੁੱਖ 'ਚ ਖਲੋਂਦੇ ਆ, ਤੁਸੀਂ ਚਾਹੇ ਉਹ ਪਾਰਟੀਆਂ ਦੇ ਮੂੰਹ 'ਤੇ ਕਹਿ ਦਿਓ ਕਿ ਅਸੀਂ ਵੋਟ ਉਹਨੂੰ ਪਾਣੀ ਹੈ ਜਿਹੜਾ ਸਾਡੇ ਵਾਸਤੇ ਰਾਤ ਦਿਨ ਹਾਜ਼ਰ ਹੈਗਾ। ਇਹ ਨਹੀਂ ਕਿ ਆਪਾਂ 5 ਸਾਲ ਆਏ ਆ, ਬਾਹਰੋਂ ਆਣ ਕੇ ਵੋਟਾਂ ਮੰਗਣੀਆਂ ਸ਼ੁਰੂ ਕਰ ਦਈਏ। ਮੈਂ ਸਾਰੀਆਂ ਵਾਰਡਾਂ ਨੂੰ ਔਰ ਸਾਰੇ ਪਿੰਡਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੋਟ ਉਹਨੂੰ ਪਾਇਓ ਵੀ ਜਿਹੜਾ ਚਿਹਰਾ ਤੁਹਾਡੇ ਵਿੱਚ ਵਿਚਰਦਾ। ਮਤ ਸੋਚਿਓ ਰਾਣਾ ਗੁਰਜੀਤ ਸਿੰਘ ਆ, ਮਤ ਸੋਚਿਓ ਪਰਮਜੀਤ ਆ, ਮਤ ਸੋਚਿਓ ਕਿ ਆਪਣਾ ਇਹ ਬੀਜੇਪੀ ਤੋਂ ਜਾਂ ਜ਼ਿਲ੍ਹਾ ਪ੍ਰਧਾਨ ਹੈਗਾ ਰਣਜੀਤ ਸਿੰਘ ਖੋਜੇ ਵਾਲਾ, ਇਹਨਾਂ ਦੇ ਕਹਿਣ ਤੇ ਬਿਲਕੁਲ ਨਾ ਵੋਟਾਂ ਪਾਇਓ, ਕਿਉਂਕਿ ਇਹ ਸਿਰਫ ਬਾਹਰੋਂ ਜਿਹੜੇ ਸ਼ੂਟਰ ਕੈਂਡੀਡੇਟ ਇੱਥੇ ਆਏ ਆ, ਉਹਨਾਂ ਨਾਲ ਸਿਰਫ ਇਲੈਕਸ਼ਨਾਂ ਤੱਕ ਹੈਗੇ ਆ, ਮੁੜ ਕੇ ਇਹਨਾਂ ਨੇ ਕੈਨੇਡਾ ਅਮਰੀਕਾ ਵਿੱਚ ਹੀ ਬਹਿਣਾ ਵਾ। ਜੇ ਚਿਹਰੇ ਨੂੰ ਆਪਾਂ ਵੋਟ ਪਾਣੀ ਆ ਤੇ ਫੇਰ ਸਾਥੀਓ ਚਿਹਰਾ ਉਹੀ ਰੱਖਿਓ ਵੀ ਜਿਹੜਾ ਤੁਹਾਡੇ ਵਿੱਚ ਵਿਚਰਦਾ, ਤੁਹਾਡੇ ਦੁੱਖ ਸੁੱਖ 'ਚ ਸਾਥੀ ਜਾਂਦਾ, ਤੁਹਾਡੇ ਸਰੀਰ ਨੂੰ ਖੂਨ ਜਿਹੜਾ ਵਾ ਉਹ ਫ੍ਰੀ ਪਹੁੰਚਾਉਂਦਾ ਵਾ। ਤੇ ਇਸ ਕਰਕੇ ਕਿਸੇ ਲਾਲਚ ਨਾਲ ਵੋਟ ਨਾ ਪਾਇਓ ਵੀ ਵੋਟਾਂ ਸਿਰਫ 2 ਮਹੀਨੇ ਹੈਗੀਆਂ, ਪਰ ਜੇ ਆਪਾਂ 5 ਸਾਲ ਵੀ ਲਗਾਤਾਰ ਲੋਕਾਂ ਕੋਲੋਂ ਕੰਮ ਲੈਣਾ ਤੇ ਫਿਰ ਆਪਾਂ ਚਿਹਰੇ ਨੂੰ ਵੋਟ ਪਾਈਏ।
ਹਾਂਜੀ ਮਨਹਾਜ ਜੀ, ਤੁਸੀਂ ਕਹਿ ਲਓ ਕਿ ਕਪੂਰਥਲਾ ਤੋਂ ਸੇਵਾ ਦਲ ਦੇ ਯੂਥ ਦੇ ਨੂੰ ਰਿਪਰੈਜ਼ੈਂਟ ਕਰਦੇ ਹੋ, ਤਾਂ ਜੇ ਆਪਾਂ ਗੱਲ ਕਰੀਏ 2024 ਦੇ ਵਿੱਚ ਯੂਥ ਵੱਲੋਂ ਕਿਸ ਤਰੀਕੇ ਨਾਲ ਕਹਿ ਲਓ ਕਿ ਜਿਹੜੇ ਕਿ 2024 ਦੇ ਇਲੈਕਸ਼ਨ ਨੂੰ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਉੱਤੇ ਸਾਰੇ ਸਰੋਤਿਆਂ ਨੂੰ ਮੈਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ ਜੀ। ਸਾਜਨ ਜੀ, ਤੁਸੀਂ ਅੱਜ ਮੈਨੂੰ ਮੌਕਾ ਦਿੱਤਾ ਬੋਲਣ ਦਾ ਤੇ ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦੀ ਵੀ ਹਾਂ।
ਅਤੇ ਜਿੱਥੋਂ ਤੱਕ ਆਉਣ ਵਾਲੀਆਂ ਚੋਣਾਂ ਦੀ ਗੱਲ ਹੈ, ਲੋਕ ਸਭਾ ਚੁਣਾਵਾਂ ਦੀ ਗੱਲ ਹੈ, ਅਤੇ ਸੇਵਾ ਦਲ ਯੂਥ ਬ੍ਰਿਗੇਡ ਵੱਧ ਚੜ੍ਹ ਕੇ ਇਸ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਸਾਥ ਦੇਣਗੇ ਅਤੇ ਪਾਰਟੀ ਦਾ ਝੰਡਾ ਬੁਲੰਦ ਕਰਨਗੇ ਅਤੇ 13 ਦੀਆਂ 13 ਸੀਟਾਂ ਅਸੀਂ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜੇ ਆਪਾਂ ਗੱਲ ਕਰੀਏ, ਤੁਸੀਂ ਬੀਜੇਪੀ ਦੀ ਜਿਹੜੇ ਕਿ ਜਿਹੜੇ ਕੰਮ ਕਾਰ ਨੂੰ ਕਿੱਦਾਂ ਦੇਖਦੇ?
ਬੀਜੇਪੀ ਪਾਰਟੀ ਦੇਖਿਆ ਜਾਵੇ ਤਾਂ ਜੁਮਲਾ ਪਾਰਟੀ ਹੈ। ਉਹਨਾਂ ਨੇ ਸੱਤਾ ਦੇ ਵਿੱਚ ਝੂਠ ਦੇ ਪੁਲਿੰਦੇ ਦੇ ਨਾਲ ਸਰਕਾਰ ਬਣਾਈ ਅਤੇ ਅੱਜ ਤੱਕ ਕੋਈ ਵੀ ਵਾਅਦਾ ਜਿਹੜਾ ਗਰੀਬੀ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ ਜਾਂ ਫਿਰ ਕੋਈ ਵੀ ਡਿਵੈਲਪਮੈਂਟ ਨੂੰ ਲੈ ਕੇ ਕੋਈ ਵੀ ਨਹੀਂ ਕੀਤਾ। ਸਿਰਫ ਅਤੇ ਸਿਰਫ ਅਮੀਰ ਘਰਾਣਿਆਂ ਦੀ ਅਤੇ ਉਹਨਾਂ ਦੀ ਫਾਈਨੈਂਸ਼ੀਅਲ, ਉਹਨਾਂ ਦੇ ਬਿਜ਼ਨਸ ਨੂੰ ਹੀ ਵਧਾਵਾ ਹੋਇਆ ਹੈ। ਆਮ ਲੋਕਾਂ ਅਤੇ ਆਮ ਜਨਤਾ ਪੂਰੀ ਤਰ੍ਹਾਂ ਦੁਖੀ ਹਨ ਬੀਜੇਪੀ ਤੋਂ ਅਤੇ ਬੀਜੇਪੀ ਦੀ ਕਾਰਜ ਪ੍ਰਣਾਲੀ ਤੋਂ।
ਕਿਹੜੇ ਕਿਹੜੇ ਮਤਲਬ ਕਿ ਤੁਸੀਂ ਗੱਲਾਂ ਕਰਦੇ ਕਿ ਬੀਜੇਪੀ ਵੱਲੋਂ ਕਿ ਕਿਸ ਚੀਜ਼ਾਂ ਨੂੰ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ?
ਦੇਖੋ ਜੀ, ਜਦੋਂ ਇਹ ਸੱਤਾ 'ਚ ਆਏ, ਇਹਨਾਂ ਨੇ ਸਭ ਦਾ ਵਾਅਦਾ ਕੀਤਾ ਸੀ 15-15 ਲੱਖ ਰੁਪਇਆ ਹਰ ਬੰਦੇ ਦੇ ਅਕਾਊਂਟ 'ਚ ਪਾਇਆ ਜਾਏਗਾ, ਅਤੇ ਤੁਸੀਂ ਮੈਨੂੰ ਦੱਸੋ ਅੱਜ ਤੱਕ ਉਹ ਵਾਅਦਾ ਪੂਰਾ ਹੋਇਆ? ਅਤੇ ਨਾ ਹੀ ਹੋਣਾ, ਕਿਉਂਕਿ ਉਹ ਸਿਰਫ ਅਤੇ ਸਿਰਫ ਇੱਕ ਝੂਠ ਬੋਲ ਕੇ ਲੋਕਾਂ ਨੂੰ, ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਅਤੇ ਲੋਕਾਂ ਦੇ ਜਜ਼ਬਾਤਾਂ ਨੂੰ ਖੇਲ ਕੇ ਅਤੇ ਉਹਨਾਂ ਨੇ ਬਸ ਸਰਕਾਰ ਬਣਾ ਲਈ ਹੈ। ਅਤੇ ਹੁਣ ਅੱਜ ਤੱਕ ਤੁਸੀਂ ਮੈਨੂੰ ਦੱਸੋ ਵੀ ਕੋਈ ਡਿਵੈਲਪਮੈਂਟ ਆ? ਕਹਿੰਦੇ ਜੀ ਵਰਲਡ GDP ਬਹੁਤ ਸਾਡੀ ਪੰਜਵੇਂ ਨੰਬਰ 'ਤੇ ਆ ਜੀ ਇੰਡੀਆ ਦੀ। ਉਹ ਵਰਲਡ ਨੂੰ ਕੀ ਕਰਨਾ ਆਪਾਂ ਚੱਟਣਾ ਵਾ, ਜਦ ਲੋਕਾਂ ਕੋਲ ਰਾਸ਼ਨ ਨਹੀਂ ਆ, ਲੋਕ ਗਰੀਬੀ ਨਾਲ ਮਰ ਰਹੇ ਆ ਅਤੇ ਮਹਿੰਗਾਈ ਨਾਲ ਲੋਕਾਂ ਦਾ ਬੁਰਾ ਹਾਲ ਹੈ, ਅਤੇ ਵਰਲਡ ਦੇ ਉੱਤੇ ਅਸੀਂ ਵਰਲਡ ਦੀਆਂ ਗੱਲਾਂ ਕਰੀਏ ਜਾਂ ਊਲ ਜਲੂਲ ਗੱਲਾਂ ਕਰਕੇ ਲੋਕਾਂ ਨੂੰ ਜਿਹੜੇ ਮੁੱਦੇ ਆ ਉਹਨਾਂ ਤੋਂ ਭਟਕਾਈਏ। ਅਤੇ ਮੈਂ ਸਮਝਦਾ ਵਾਂ ਕਿ ਉਹਨਾਂ ਦਾ ਕੋਈ ਆਧਾਰ ਹੀ ਹੈ ਨਹੀਂ ਹੈ ਅਤੇ ਇਸ ਕਰਕੇ ਕਾਂਗਰਸ ਨੂੰ ਹੁਣ ਮੌਕਾ ਮਿਲਣਾ ਚਾਹੀਦਾ ਹੈ।
ਜੇ ਆਪਾਂ ਪੰਜਾਬ ਦੇ ਵਿੱਚ ਆਮ ਪਾਰਟੀ ਜਾਂ ਅਕਾਲੀ ਦਲ ਦੀ ਗੱਲ ਕਰੀਏ, ਤੁਸੀਂ ਇਹਨਾਂ ਦੇ ਕੰਮ ਕਾਰ ਨੂੰ ਕਿੱਦਾਂ ਦੇਖਦੇ?
ਉਹ ਸਭ ਨੂੰ ਪਤਾ ਹੈ ਜੀ ਅਕਾਲੀ ਦਲ ਨੇ ਕਿੱਦਾਂ, ਇਸ ਪਰਿਵਾਰ ਨੇ, ਅਕਾਲੀ ਦਲ ਨੇ ਕਿੱਦਾਂ ਪੰਜਾਬ ਨੂੰ ਲੁੱਟਿਆ ਅਤੇ ਆਪਣਾ ਪਰਿਵਾਰਕ ਤੌਰ 'ਤੇ ਆਪਣੇ ਆਪ ਨੂੰ ਸਮਰਿੱਧ ਕੀਤਾ ਹੈ। ਇਹ ਗੱਲ ਕਿਸੇ ਤੋਂ ਛੁਪੀ ਨਹੀਂ ਹੋਈ, ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ। ਅਤੇ ਜਦੋਂ ਤੱਕ ਕਿ ਆਮ ਆਦਮੀ ਪਾਰਟੀ ਆ, ਉਹਨਾਂ ਦਾ ਵੀ ਉਹੀ ਹਾਲ ਹੈ। ਤੁਸੀਂ ਦੇਖੋ ਰੇਤ ਮਾਫੀਆ ਐਜ਼ it is ਹੈ, ਕੋਈ ਵੀ ਦੇਖ ਲਓ ਟਰਾਂਸਪੋਰਟੇਸ਼ਨ ਸਿਸਟਮ ਹੈ, ਉਹ ਅੱਜ ਤੱਕ ਵੀ ਤੁਸੀਂ ਦੇਖ ਲਓ ਐਜ਼ it is ਹੈ। ਉਹਨਾਂ ਦਾ ਵੀ ਕੋਈ ਹਾਲ ਨਹੀਂ ਹੈਗਾ। ਦੋਨੋਂ ਪਾਰਟੀਆਂ ਇੱਕ ਬਰਾਬਰ ਹੀ ਹੈ।
ਮੈਂ ਨਹੀਂ ਸਮਝਦਾ ਵਾ ਕਿ ਉਹ ਕੋਈ ਕੰਮ ਜ਼ਮੀਨੀ ਪੱਧਰ 'ਤੇ ਹੋਇਆ ਵਾ। ਸਿਰਫ ਇੱਕ ਠੀਕ ਆ, ਉਹਨਾਂ ਨੇ ਬਿਜਲੀ ਜ਼ਰੂਰ ਮੁਫਤ ਕੀਤੀ ਆ, ਉਸ ਚੀਜ਼ ਦੇ ਚਲੋ ਅਸੀਂ ਵੀ ਨਾਲ ਆ ਉਹਨਾਂ ਦੇ, ਕਿਉਂਕਿ ਪਾਰਟੀ ਨੇ ਇੱਕ ਕੰਮ ਕੀਤਾ ਹੈ ਅਤੇ ਉਸ ਤੋਂ ਇਲਾਵਾ ਤਾਂ ਕੋਈ ਵੱਡਾ ਕੰਮ ਉਹਨਾਂ ਨੇ ਕੀਤਾ ਨਹੀਂ। 1000 ਰੁਪਇਆ ਵਾਅਦਾ ਕੀਤਾ ਸੀ ਉਹਨਾਂ ਨੇ ਕਿ ਲੇਡੀਜ਼ ਨੂੰ ਦੇਵਾਂਗੇ, ਉਹ ਅੱਜ ਤੱਕ ਸਰਕਾਰ ਬਣੀ ਨੂੰ 2.5 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਪਰ ਉਹ ਵੀ ਵਾਅਦਾ ਉਹਨਾਂ ਨੇ ਕਦੀ ਪੂਰਾ ਨਹੀਂ ਕੀਤਾ।
ਤੁਸੀਂ ਯੂਥ ਹੈਗੇ ਤਾਂ ਲੋਕਾਂ ਦੇ ਯੂਥ ਦੇ ਨਾਲ ਵਿਚਰਦੇ ਵੀ ਹੈ, ਤਾਂ ਸ਼ਹਿਰ ਦੇ ਵਿੱਚ ਵੀ ਕਹਿ ਲਓ ਕਿ ਵਰਕਿੰਗ ਕਰਦੇ, ਤਾਂ ਯੂਥ ਦੀ ਭਾਵਨਾਵਾਂ ਨੂੰ ਕਿੱਦਾਂ ਦੇਖਦੇ? ਲੋਕਾਂ ਦੀ ਜਿਹੜੀ ਯੂਥ ਦੀ ਫੀਲਿੰਗ ਕੀ ਹੈ ਕਿ ਕਿਹੜੀ ਪਾਰਟੀ ਨੂੰ ਸਮਰਥਨ ਕੀਤਾ ਜਾਊਗਾ?
ਯੂਥ ਚੇਂਜ ਚਾਹੁੰਦੀ ਹੈ ਜੀ। ਯੂਥ ਚਾਹੁੰਦੀ ਹੈ ਵੀ ਰਾਹੁਲ ਗਾਂਧੀ ਜੀ ਦੇ ਨੇਤਰਤਵ ਦੇ ਵਿੱਚ ਉਹ ਸਰਕਾਰ ਬਣੇ, ਤਾਂ ਕਿ ਉਹ ਯੂਥ ਨੂੰ ਰਿਪਰੈਜ਼ੈਂਟ ਕਰਦੇ ਆ। ਅਤੇ ਮੈਂ ਵੀ ਸਮਝਦਾ ਵਾਂ ਕਿ ਇਸ ਵਾਰ ਜ਼ਰੂਰ 2024 ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਏਗੀ, ਨਿਸ਼ਚੇ ਦੀ ਬਣਾਏਗੀ।
ਅਤੇ ਜੇ ਆਪਾਂ ਕਹਿ ਲਓ ਕਿ ਆਮ ਪਾਰਟੀ ਦੇ ਨੇਤਾ ਕੇਜਰੀਵਾਲ ਦੀ ਗੱਲ ਕਰੀਏ ਤਾਂ ਇਲੈਕਸ਼ਨਾਂ ਦੇ ਦਰਮਿਆਨ ਪਹਿਲਾਂ ਉਹਨਾਂ ਦੇ ਉੱਤੇ ਜਿਹੜੇ ਕਿ ਇੰਨੇ ਵੱਡੇ ਇਲਜ਼ਾਮ ਲੱਗਦੇ ਆ, ਤਾਂ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਕਹਿ ਲਓ ਕਿ ਕਿਤੇ ਨਾ ਕਿਤੇ ਕੁਛ ਦਾਲ 'ਚ ਕਾਲਾ ਹੋਊਗਾ?
ਦੇਖੋ ਜੀ ਸਾਜਨ ਜੀ, ਪਾਰਟੀ ਦਾ ਬੰਦਾ ਕੋਈ ਵੀ ਹੋਵੇ, ਕੁਛ ਨਾ ਕੁਛ ਗੱਲ ਤਾਂ ਜ਼ਰੂਰ ਹੁੰਦੀ ਹੈ, ਤਾਂ ਹੀ ਇਸ ਵੇਲੇ ਉਹ ਜੇਲ੍ਹ ਦੇ ਅੰਦਰ ਬੰਦ ਹਨ। ਬਾਕੀ ਦੇਖਿਆ ਜਾਵੇ ਕਿ BJP ਜਿਹੜੀ ਬਦਲੇ ਦੀ ਰਾਜਨੀਤੀ ਕਰ ਰਹੀ ਹੈ, ਇਹ ਵੀ ਠੀਕ ਨਹੀਂ ਹੈ। ਅਗਰ ਬੰਦਾ ਕੋਈ ਮੁਜਰਮ ਆ, ਕੋਈ ਕ੍ਰਿਮੀਨਲ ਆ, ਤਾਂ ਉਹ ਕੋਰਟ ਦੇ ਵੱਲੋਂ ਜਿੱਦਾਂ ਨੀਤੀ ਅਨੁਸਾਰ ਕੰਮ ਹੋਣਾ ਚਾਹੀਦਾ। ਇਹ ਨਹੀਂ ਕਿ ਫੜ ਫੜ ਕੇ ਆਹ ਬੰਦੇ ਜੇਲ੍ਹਾਂ 'ਚ ਬੰਦ ਕਰੀਏ, ਤਾਂ ਕਿ ਉਹ ਤਾਂ ਫਿਰ ਉਹੀ ਗੱਲ ਹੋ ਗਿਆ, ਡਿਕਟੇਟਰਸ਼ਿਪ ਹੋ ਗਈ ਹੈ। ਡਿਕਟੇਟਰਸ਼ਿਪ ਦੇ ਵਿੱਚ ਕੋਈ ਬੋਲ ਨਹੀਂ ਸਕਦਾ, ਲੋਕਤੰਤਰ 'ਚ ਕੋਈ ਗੱਲ ਨਹੀਂ ਕਰ ਸਕਦਾ, ਜਿਹੜਾ ਬੋਲੇਗਾ ਉਹਨੂੰ ਜੇਲ੍ਹ 'ਚ ਅੰਦਰ ਬੰਦ ਕਰ ਦਿੱਤਾ ਜਾਏਗਾ। ਤੁਸੀਂ ਦੇਖੋ ਬੀਤੇ ਦਿਨਾਂ ਵਿੱਚ ਕਿੰਨੇ ਭ੍ਰਿਸ਼ਟਾਚਾਰੀ ਨੇਤਾ ਵਾ ਜਿਹੜੇ BJP 'ਚ ਸ਼ਾਮਲ ਹੋਏ ਆ। ਹੁਣ ਇੱਦਾਂ ਲੱਗਦਾ ਵਾ ਕਿ BJP ਭ੍ਰਿਸ਼ਟਾਚਾਰ ਦੀ ਜਨਨੀ ਆ, ਕਿ ਸਾਰੇ ਭ੍ਰਿਸ਼ਟਾਚਾਰ ਕਰੋ ਅਤੇ BJP 'ਚ ਸ਼ਾਮਲ ਹੋ ਕੇ ਪਾਕ ਸਾਫ਼ ਹੋ ਜਾਓ। ਇਹ ਤੋਂ ਤੁਸੀਂ ਕੀ ਸਮਝਦੇ ਹੋ ਕਿ ਜਿੰਨੇ ਹੀ ਬੀਤੇ ਦਿਨਾਂ ਦੇ ਵਿੱਚ ਕਾਂਗਰਸ ਛੱਡ ਕੇ ਜਾਂ BJP ਛੱਡ ਕੇ ਜਾਂ ਪਾਰਟੀ ਛੱਡ ਕੇ ਸਾਰੇ ਨੇਤਾ BJP 'ਚ ਚਲੇ ਗਏ ਆ, ਇਹ ਉੱਥੋਂ ਤੁਸੀਂ ਸਮਝਦੇ ਹੀ ਹੋ ਕਿ ਕਿਸ ਚੀਜ਼ ਦੀ ਰਾਜਨੀਤੀ, ਕਿਸ ਪੱਧਰ ਦੀ ਰਾਜਨੀਤੀ ਚੱਲ ਰਹੀ ਹੈ ਇਸ ਵੇਲੇ।
ਲੋਕਾਂ ਨੂੰ ਕਿਸ ਤਰੀਕੇ ਨਾਲ ਜਾਗਰੂਕ ਹੋਣਾ ਚਾਹੀਦਾ ਇਲੈਕਸ਼ਨਾਂ ਦੇ ਵਿੱਚ?
ਲੋਕਾਂ ਨੂੰ ਆਪਣੀ ਵੋਟ ਦਾ ਇਸਤੇਮਾਲ ਬਹੁਤ ਸੋਚ ਸਮਝ ਕੇ ਕਰਨਾ ਚਾਹੀਦਾ ਵਾ। ਕਿਸੇ ਵੀ ਲਾਲਚ ਤੋਂ ਰਹਿਤ ਨਿਰਪੱਖ ਭਾਵਨਾ ਨਾਲ ਆਪਣੀ ਵੋਟ ਦਾ ਉਹਨਾਂ ਨੂੰ ਮਤਦਾਨ ਕਰਨਾ ਚਾਹੀਦਾ ਵਾ।
ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਵੀ ਪਾਰਟੀ ਜਾਂ ਲੋਕ ਇਹ ਕਹਿ ਲਓ ਕਿ ਜਿਹੜਾ ਕਿ ਕੈਂਡੀਡੇਟ ਨੂੰ ਦੇ ਉੱਤੇ ਵੀ ਵਿਚਾਰ ਕਰਨਾ ਚਾਹੀਦਾ?
ਹਾਂ, ਜ਼ਰੂਰ ਕਰਨਾ ਚਾਹੀਦਾ ਵਾ। ਉਹਦੀ ਕੁਆਲੀਫਿਕੇਸ਼ਨ ਦੇਖਣੀ ਚਾਹੀਦੀ ਆ, ਉਹਦੀ ਬੈਕਗਰਾਊਂਡ ਦੇਖਣੀ ਚਾਹੀਦੀ ਆ। ਬਿਨਾਂ ਸੋਚੇ ਸਮਝੇ ਸਾਡੇ ਲੋਕ ਵੋਟਾਂ ਪਾ ਪਾ ਕੇ ਲੋਕਾਂ ਨੂੰ ਜਿਤਾ ਰਹੇ ਆ। ਔਰ ਉਹ ਦੇਖੋ ਵੀ ਕੋਈ ਵੀ ਪਾਰਟੀ ਦਾ ਨੇਤਾ ਵਾ, ਕੁਆਲੀਫਿਕੇਸ਼ਨ ਦੇਖਣੀ ਚਾਹੀਦੀ ਆ, ਉਹਦੀ ਬੈਕਗਰਾਊਂਡ ਦੇਖਣੀ ਚਾਹੀਦੀ ਆ। ਬਿਨਾਂ ਸੋਚੇ ਸਮਝੇ ਸਾਡੇ ਲੋਕ ਵੋਟਾਂ ਪਾ ਪਾ ਕੇ ਲੋਕਾਂ ਨੂੰ ਜਿਤਾ ਰਹੇ ਆ। ਔਰ ਉਹ ਦੇਖੋ ਵੀ ਕੋਈ ਵੀ ਪਾਰਟੀ ਦਾ ਨੇਤਾ ਵਾ, ਸ਼ਹਿਰ ਦੇ ਉੱਤੇ ਜਾਂ ਆਪਣੇ ਹਲਕੇ ਦੇ ਉੱਤੇ ਕੋਈ ਡਿਵੈਲਪਮੈਂਟ ਨਹੀਂ ਕਰਦਾ, ਜਦ ਕਿ ਉਹ ਆਪਣੇ ਨਿੱਜੀ ਹਿੱਤਾਂ ਨੂੰ ਰੱਖ ਕੇ ਆਪਣੇ ਆਪ ਦੇ ਉੱਤੇ ਆਪਣੀ ਪਰਿਵਾਰਕ ਸੰਪਤੀ ਨੂੰ ਹੀ ਵਧਾਉਂਦਾ ਹੈ, ਨਾ ਹੀ ਲੋਕਤੰਤਰ ਦੇ ਵਿੱਚ।
ਸਰ, ਜੇ ਆਪਾਂ ਗੱਲ ਕਰੀਏ ਕਿ ਆਮ ਪਾਰਟੀ ਵੱਲੋਂ ਜਿਹੜੇ ਕਿ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਲਾਲਜੀਤ ਜੀ ਭੁੱਲਰ ਜਿਹੜੇ ਕਿ ਤੁਹਾਡੇ ਕੈਂਡੀਡੇਟ ਹੈਗੇ ਆ MP election ਲਈ, ਅਤੇ ਜੇ ਆਪਾਂ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਜਿਹੜੇ ਕਿ ਬਾਕੀ ਪਾਰਟੀ ਦਾ ਜਿਹੜੀ ਕਿ ਤੁਸੀਂ ਪੋਜੀਸ਼ਨ ਕਿੱਦਾਂ ਦੇਖਦੇ ਜਿਹੜੇ ਕਿ ਆਉਣ ਵਾਲੇ ਟਾਈਮ ਦੇ ਵਿੱਚ?
ਤੁਹਾਨੂੰ ਆਪ ਹੀ ਪੋਜੀਸ਼ਨ ਪਤਾ ਲੱਗ ਹੋਣੀ ਚਾਹੀਦੀ ਕਿ ਅਸੀਂ ਤਕਰੀਬਨ ਇੱਕ ਮਹੀਨਾ ਪਹਿਲਾਂ, ਅੱਜ ਤੋਂ ਇੱਕ ਮਹੀਨਾ ਪਹਿਲਾਂ ਸਾਡੀ ਪਾਰਟੀ ਨੇ ਸਾਡਾ ਵੀਰ ਲਾਲਜੀਤ ਸਿੰਘ ਭੁੱਲਰ, ਜੋ ਕਿ ਕੈਬਨਿਟ ਮਿਨਿਸਟਰ ਹੈ, ਉਹਨਾਂ ਨੂੰ ਇੱਥੋਂ ਲੋਕ ਸਭਾ ਦਾ ਕੈਂਡੀਡੇਟ ਉਤਾਰ ਦਿੱਤਾ। ਪਰ ਦੂਜੀ ਪਾਰਟੀਆਂ, ਚਾਹੇ ਬੀਜੇਪੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਕੋਈ ਹੋਰ ਪਾਰਟੀ ਹੋਣ, ਉਹਨਾਂ 'ਚ ਇੰਨੀ ਦਹਿਸ਼ਤ ਆ ਜਾਂ ਬੌਖਲਾਹਟ ਹੈ, ਅੱਜ ਤੱਕ ਕੋਈ ਆਪਣਾ ਕੈਂਡੀਡੇਟ ਨਹੀਂ ਡਿਕਲੇਅਰ ਕਰ ਸਕੇ, ਉਹਨੂੰ ਮੈਦਾਨ 'ਚ ਨਹੀਂ ਉਤਾਰ ਸਕੇ। ਇਹਦਾ ਕਾਰਨ ਇੱਕੋ ਇੱਕ ਹੈ ਕਿ ਉਹਨਾਂ ਨੂੰ ਰਿਐਲਿਟੀ ਪਤਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜਾ ਹੈ, ਉਹ ਲੋਕਾਂ ਨਾਲ ਜੋ ਗਰੰਟੀਆਂ ਕਰਦੀ ਹੈ, ਉਹ ਪੂਰੀਆਂ ਕਰਦੀ ਹੈ। ਤੇ ਇਹਨਾਂ ਨੇ ਚਾਹੇ ਮੋਦੀ ਸਾਹਿਬ ਹੋਣ ਤੇ ਚਾਹੇ ਇਹ ਪੁਰਾਣੀਆਂ ਇੱਥੇ ਪੰਜਾਬ ਦੀਆਂ ਸਰਕਾਰਾਂ ਹੋਣ, ਇਹਨਾਂ ਨੇ ਸਿਰਫ ਲੋਕ ਸ਼ਗੂਫੇ ਛੱਡੇ ਨੇ, ਚਾਹੇ 15 ਲੱਖ 15-15 ਲੱਖ ਲੋਕਾਂ ਨੂੰ ਦੇਣ ਦੇ ਹੋਣ, ਚਾਹੇ ਪੈਟਰੋਲ 35 ਰੁਪਏ ਕਰਨ ਦੇ, ਚਾਹੇ ਡਾਲਰ ਨੂੰ 40 ਰੁਪਈਆਂ ਤੇ ਲਿਆਉਣ ਦੇ, ਜਦ ਕਿ ਮਹਿੰਗਾਈ ਸਿਖਰਾਂ ਤੇ ਹੈ ਔਰ ਹਰ ਇੱਕ ਚੀਜ਼ ਜਿਹੜੀ ਸੈਂਟਰ ਵੱਲੋਂ, ਹਰ ਇੱਕ ਛੋਟੀ ਮੋਟੀ ਗੱਲ ਤੇ ਸੈਂਟਰ ਵੱਲੋਂ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ। ਔਰ ਜਿਹੜੀਆਂ ਲੋਕਲ ਜਿਹੜੀਆਂ ਸਾਡੀਆਂ ਰਵਾਇਤੀ ਪਾਰਟੀਆਂ, ਕਾਂਗਰਸ, ਅਕਾਲੀ ਦਲ, ਬੀਜੇਪੀ, ਉਹ ਉੱਥੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਲਿਆ ਉਹਨਾਂ ਨੂੰ ਸੰਸਦ ਵਿੱਚ ਦੰਦਲ ਪੈ ਜਾਂਦੀ। ਅੱਜ ਤੱਕ ਉਹਨਾਂ ਕਦੀ ਕੋਈ ਪੰਜਾਬ ਦੇ ਨਾਲ ਖੜ੍ਹਨ ਦੀ, ਪੰਜਾਬ ਦੇ ਪੱਖ ਵਿੱਚ ਗੱਲ ਕਰਨ ਦੀ ਅਜੇ ਤੱਕ ਕੋਈ ਜੁਰਤ ਨਹੀਂ ਕੀਤੀ। ਇਸੇ ਬੁਖਲਾਹਟ ਕਿਉਂਕਿ ਇਹ ਸਾਰੀਆਂ ਗੱਲਾਂ ਨੂੰ ਲੋਕ ਇੱਥੋਂ ਦੇ ਭਲੀ ਭਾਂਤੀ ਜਾਣੂ ਹੋ ਗਏ ਨੇ। ਇਸੇ ਕਰਕੇ ਉਹ ਕੋਈ ਵੀ ਆਪਦਾ ਕੈਂਡੀਡੇਟ ਡਿਕਲੇਅਰ ਕਰਨ ਤੋਂ ਵੀ ਝਿਜਕ ਰਹੀਆਂ। ਦੇਖੋ ਅੱਗੇ ਕਿਹਨੂੰ ਕਰਦੀਆਂ ਜਾਂ ਕੀ ਕਰਦੀਆਂ, ਪਰ ਸਾਡੇ ਵੀਰ ਦੀ ਜਾਣੀ ਜਿੱਤ ਯਕੀਨੀ ਹੈ ਜੀ।
ਸਰ, ਜੇ ਆਪਾਂ ਗੱਲ ਕਰੀਏ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜਾ ਕਿ ਬੀਜੇਪੀ, ਜਿੱਦਾਂ ਕਿ ਬੀਜੇਪੀ ਦੇ ਇੱਕ ਟਰੈਂਡ ਹੁੰਦਾ ਕਿ ਸੈਲੀਬ੍ਰੇਟ ਕੈਂਡੀਡੇਟ ਲੱਭਣਾ, ਕਿਤੇ ਲੱਗਦਾ ਵਾ ਤੁਹਾਨੂੰ ਕਿ ਸੈਲੀਬ੍ਰੇਟ ਨੇ ਉਹਨਾਂ ਨੂੰ ਕਿ ਲੱਭ ਰਿਹਾ ਪਿਆ ਕੋਈ?
ਦੇਖੋ, ਸੈਲੀਬ੍ਰਿਟੀ ਜਿੰਨੇ ਮਰਜ਼ੀ ਲੱਭੀ ਜਾਣ, ਤੁਹਾਨੂੰ ਪਤਾ ਹੀ ਆ ਕੀ ਲੋਕਾਂ ਨੇ, ਉਹ ਵੀ ਸਾਰੇ ਲੋਕਾਂ ਗੁਰਦਾਸਪੁਰ ਦੇ ਏਰੀਏ ਦੇ ਲੋਕਾਂ ਨੇ ਦੇਖ ਲਿਆ, ਪਠਾਨਕੋਟ ਵਾਲਿਆਂ ਦੇਖ ਲਿਆ ਕਿ ਉਹ ਸੈਲੀਬ੍ਰਿਟੀ ਕੀ ਕਰਦੇ ਨੇ। ਉਹ ਇੱਕ ਦਿਖਾਵੇ ਲਈ ਆਉਂਦੇ ਨੇ। ਉਹਨਾਂ ਨੇ ਨਾ ਅੱਜ ਤੱਕ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਸਾਨੂੰ ਉਹ ਬੰਦੇ ਚਾਹੀਦੇ ਨੇ ਜਿਹੜੇ ਪੰਜਾਬ ਦੇ ਹੱਕ ਦੀ, ਜਿਹੜੇ ਸੱਚ ਦੀ ਗੱਲ ਜਿਹੜੀ ਜਾ ਕੇ ਉੱਥੇ ਸੰਸਦ ਵਿੱਚ ਕਰ ਸਕਣ। ਪਰ ਇਹ ਲੋਕ ਜਿਹੜੀਆਂ ਦੂਜੀਆਂ ਪਾਰਟੀ, ਚਾਹੇ ਸੈਲੀਬ੍ਰਿਟੀ ਤੇ ਦੇਖੋ ਸਨੀ ਦਿਓਲ ਵੜਿਆ ਹੀ ਨਹੀਂ 5 ਸਾਲ ਦੇ ਵਿੱਚ, ਉਹ ਉੱਥੇ ਇਹਦੇ ਪੁੱਤ ਨੇ ਹਾਜ਼ਰੀ ਨਹੀਂ ਲਵਾਈ, ਪਤਾ ਨਹੀਂ ਕਿਹੜੇ ਨਲਕੇ ਪੱਟਦਾ ਰਿਹਾ ਜਾਂ ਲਾਉਂਦਾ ਰਿਹਾ, ਉਹਨੇ ਕੁਛ ਕੀਤਾ ਹੀ ਨਹੀਂ। ਔਰ ਲੋਕ ਪੰਜਾਬ ਦੇ ਬਹੁਤ ਚੰਗੀ ਤਰ੍ਹਾਂ ਜਾਣਦੇ, ਜੇ ਇਹੋ ਜਿਹਾ ਕਰਨਗੇ ਤੇ ਲੋਕਾਂ ਨੇ ਉਹਨਾਂ ਨੂੰ ਬਰੰਗ ਜਿੱਥੇ ਬੰਬਿਆਂ 'ਚ ਜਿੱਥੋਂ ਵੀ ਆਵੇ ਬਰੰਗ ਮੋੜਨਗੇ ਜੀ।
ਜੇ ਆਪਾਂ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੀ ਜੇ ਕਹਿ ਲਓ ਕਿ ਪਿਛਲੇ ਐਮਪੀ ਦੀ ਕਾਰਜ ਪ੍ਰਣਾਲੀ ਨੂੰ ਤੁਸੀਂ ਕਿੱਦਾਂ ਦੇਖਦੇ? ਕਿਉਂਕਿ ਜੇ ਆਪਾਂ ਖਡੂਰ ਸਾਹਿਬ ਦੀ ਜਿਹੜੀ ਕਿ ਐਮਪੀ ਇਲੈਕਸ਼ਨ ਦੀ ਗੱਲ ਕਰੀਏ, 9 ਹਲਕੇ ਪੈਂਦੇ ਤਾਂ kapurthala ਵੀ ਪੈਂਦਾ ਵਾ, ਤਾਂ ਤੁਹਾਨੂੰ ਲੱਗਦਾ ਕਿ ਕਿਤੇ ਡਿਵੈਲਪਮੈਂਟ ਐਮਪੀ ਵੱਲੋਂ ਜਾਂ ਕੋਈ ਫੰਡ ਕੋਈ ਰਿਲੀਜ਼ ਕੀਤਾ ਹੋਵੇ ਕਾਂਗਰਸ 'ਤੇ?
ਮੈਂ ਵੀਰੇ ਡਿਵੈਲਪਮੈਂਟ ਦੀ ਤੇ ਗੱਲ ਕੀ, ਤੁਸੀਂ ਸੰਸਦ ਕਦੀ ਬੋਲਦੇ ਸੁਣੇ ਆ ਤੇ ਮੈਨੂੰ ਤਾਂ ਦੱਸ ਦਿਓ, ਤੁਸੀਂ ਮੀਡੀਆ ਵਾਲੇ ਆ। ਇੱਥੇ ਕਪੂਰਥਲੇ ਆਉਣ ਦਾ ਦੀ ਗੱਲ ਦੂਰ ਆ, ਜਿੱਥੇ ਸੰਸਦ ਵਿੱਚ ਜਾਂਦੇ ਜਿਹਦਾ ਉਹਨਾਂ ਨੂੰ ਖਰਚਾ ਮਿਲਦਾ, ਜਿਹਦੀ ਤਨਖਾਹ ਮਿਲਦੀ ਆ, ਜਿੰਨੇ ਦਿਨ ਸੰਸਦ ਲੱਗਦੀ ਆ ਉਹਦੇ ਖਰਚੇ ਸਾਰੇ ਮਿਲਦੇ ਆ, ਉੱਥੇ ਪਹੁੰਚ ਕੇ ਪੰਜਾਬ ਦੀ ਨਹੀਂ ਗੱਲ ਕਰਦੇ। ਉਹਨਾਂ ਕਰਨਾ ਕੀ, ਇਹ ਲੋਕ ਜਿਹੜੇ ਨੇ ਇਹਨਾਂ ਨੂੰ ਲੋਕਾਂ ਨੂੰ ਪੰਜਾਬੀਆਂ ਨੇ ਪਛਾਣ ਲਿਆ। ਇਹਨਾਂ ਨੇ ਕਦੀ ਵੀ ਪੰਜਾਬ ਦੇ ਹੱਕ ਦੀ ਗੱਲ ਨਹੀਂ ਕੀਤੀ। ਇਹ 25-75 ਵਾਲੇ ਲੋਕ ਨੇ, ਹਿੱਸੇਦਾਰੀ ਪਾ ਕੇ ਆਪਣੇ ਕਾਰੋਬਾਰ ਕਰਦੇ ਰਹੇ ਨੇ, ਜਦ ਕਿ ਪੰਜਾਬ ਇੱਥੋਂ ਜਿਹੜੇ ਉਜੜਦਾ ਰਿਹਾ, ਇੱਥੋਂ ਦੇ ਬੱਚੇ ਬਾਹਰ ਮਾਈਗ੍ਰੇਟ ਕਰਦੇ ਰਹੇ ਨੇ, ਲੋਕੀ ਇੱਥੋਂ ਦੇ ਰੁਜ਼ਗਾਰ ਨੂੰ ਤਰਸਦੇ ਰਹੇ ਨੇ। ਉਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ 2022 ਦੇ ਵਿੱਚ ਜਿਹੜੇ ਲੋਕਾਂ ਨੇ 92 MLA ਬਣਾਏ ਨੇ ਔਰ ਇਸ ਵਾਰੀ ਲੋਕੀ 13 ਦੇ 13 MP ਵੀ ਸਾਡੇ ਬਣਾਉਣਗੇ। ਸਤਿਗੁਰੂ ਨਾਨਕ ਵਾਲੀ 13-13 ਹੋਊਗੀ। ਲੋਕੀ ਪਿਛਲੀਆਂ ਗੱਲਾਂ 'ਚ ਨਹੀਂ ਆਉਣ ਵਾਲੇ, ਲੋਕਾਂ ਨੇ ਮਨ ਬਣਾਇਆ ਹੋਇਆ ਜੀ।
ਜੇ ਅਕਾਲੀ ਦਲ ਦੇ ਕੈਂਡੀਡੇਟ ਦੀ ਗੱਲ ਕਰੀਏ, ਜੇ ਅਕਾਲੀ ਦਲ ਆਪਣਾ ਖਡੂਰ ਸਾਹਿਬ ਨੂੰ ਕੋਈ ਕੈਂਡੀਡੇਟ ਖੜ੍ਹਾ ਕਰਦੀ ਹੈ ਤਾਂ ਅਕਾਲੀ ਦਲ ਦੀ ਪੋਜੀਸ਼ਨ ਕਿੱਦਾਂ ਦੇਖਦੇ ਤੁਸੀਂ?
ਉਹ ਤੈਨੂੰ ਮੈਂ ਦੱਸੀ ਸਾਰੀ, ਇਹ Natha Singh, Prem Singh one is the same thing. ਇਹਨਾਂ ਦੀ ਚਾਹੇ ਅਕਾਲੀ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਬੀਜੇਪੀ ਵਾਲੇ ਹੋਣ, ਇਹ ਰਲ ਮਿਲ ਕੇ ਗੇਮ ਖੇਡਦੇ ਰਹੇ। ਲੋਕ ਇਹਨਾਂ ਨੂੰ ਪਛਾਣ ਗਏ। ਇਹਨਾਂ ਨੇ ਕਦੀ ਵੀ, ਮੈਂ ਜਿਹੜੀ ਗੱਲ ਦੱਸਿਆ ਕਿ ਦੇਖੋ ਸਾਡਾ ਤਕਰੀਬਨ 6000 ਕਰੋੜ ਤੋਂ ਵੱਧ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਰੋਕ ਰੱਖਿਆ, ਹੈਲਥ ਮਿਸ਼ਨ ਦੇ, ਪਬਲਿਕ ਹੈਲਥ ਮਿਸ਼ਨ ਦੇ ਇਹਨਾਂ ਨੇ ਪੈਸੇ ਰੋਕ ਰੱਖੇ। ਇਹਨਾਂ ਬਾਰੇ ਗੱਲ ਕਰਦੇ ਹਾਂ ਇਹਨਾਂ ਨੂੰ ਮੋਦੀ ਸਾਹਿਬ ਦੇ ਨਾਲ ਜਿੰਨੇ ਬੀਜੇਪੀ ਵਾਲੇ ਚਾਹੇ ਅਕਾਲੀ ਆ ਪੰਜਾਬ ਤੋਂ ਗਏ, MP, ਚਾਹੇ ਕਾਂਗਰਸੀ, ਇਹਨਾਂ ਨੂੰ ਦੰਦਲ ਪੈਂਦੀ ਰਹੀ ਹੈ। ਇਹਨਾਂ ਅੱਗੇ ਕੀ ਕਰਨਾ? ਇਸ ਕਰਕੇ ਲੋਕਾਂ ਨੇ ਮਨ ਬਣਾ ਲਿਆ, 13 ਦੇ 13 ਸਾਡੇ ਐਮਪੀ ਕੋਈ ਡਿਕਲੇਅਰ ਕਰਨ ਵਾਲੇ ਨਹੀਂ, 13 ਦੇ 13 ਐਮਪੀ ਜਿਹੜੇ ਆ ਉਹ ਸਾਡੇ ਜਾਣਗੇ ਔਰ ਪੰਜਾਬ ਦੇ ਹੱਕ ਦੀ ਗੱਲ ਕਰਨੀ, ਪੰਜਾਬ ਦੇ ਹੱਕ ਲੈ ਕੇ ਆਉਣਗੇ।
ਹਾਂਜੀ ਅਵੀ ਜੀ, ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਪਿਛਲੇ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਤਾਂ kapurthala ਜ਼ਿਲ੍ਹੇ ਦੇ ਵਿੱਚ ਜਿਹੜੀ ਕਿ ਰਾਜਨੀਤੀ ਦੇ ਵਿੱਚ ਇੰਨੇ ਕੁ ਸਰਗਰਮ ਹੈਗੇ ਕਿ ਲੋਕਾਂ ਦੇ ਮੁੱਦਿਆਂ ਨੂੰ ਵੀ ਕਹਿ ਲਓ ਕਿ ਸਰਕਾਰੀ ਦਰਬਾਰੇ ਜਾਂ ਇਨਸਾਫ ਦਵਾਉਂਦੇ ਆ। ਤਾਂ ਜੇ ਆਪਾਂ ਗੱਲ ਕਰੀਏ 2000 ਲੋਕ ਸਭਾ ਜਿਹੜਾ ਕਿ ਚੋਣਾਂ ਨੂੰ ਲੈ ਕੇ, ਕਿੱਦਾਂ ਦੇਖਦੇ ਕਿ ਕਿਹੜੀ ਪਾਰਟੀ ਦੀ ਜਿਹੜੀ ਕਿ ਸਰਕਾਰ ਹੋਣੀ ਚਾਹੀਦੀ ਹੈ?
ਦੇਖੋ ਜੀ, ਮੈਂ ਅਭੀ ਰਾਜਪੂਤ ਸੇਵਾ ਦਾ ਹਲਕਾ ਕਪੂਰਥਲਾ, ਮੀਡੀਆ ਜਾਣਦਾ, ਮੈਂ ਪਿਛਲੇ ਲੰਬੇ ਸਮੇਂ ਤੋਂ ਹਲਕੇ ਕਪੂਰਥਲੇ ਦੇ ਦਬੇ ਕੁਚਲੇ ਲੋਕਾਂ ਦੀ ਆਵਾਜ਼ ਜਿਹੜੀ ਆ ਬੁਲੰਦ ਕੀਤੀ ਆ। ਦੂਜੀ ਗੱਲ ਜਿਹੜੀ ਤੁਸੀਂ ਪੁੱਛਿਆ ਵਾ ਕਿ ਜਿਹੜਾ ਸਰਕਾਰ ਜਿਹੜੀ ਆ ਉਹ ਕਿਹੜੀ ਬਣ ਸਕਦੀ ਆ ਸੈਂਟਰ ਦੇ ਵਿੱਚ, ਅਸੀਂ ਸਭ ਜਾਣਦੇ ਹਾਂ ਪਿਛਲੇ 10 ਸਾਲ ਤੋਂ ਮੋਦੀ ਸਾਹਿਬ ਜਿਹੜੀ ਆ ਸਰਕਾਰ ਤੋਂ ਕਾਬਜ਼ ਆ, ਠੀਕ ਆ। ਉਹਨਾਂ ਨੇ ਕਿਉਂਕਿ ਕਹਿੰਦੇ ਨਾ ਲੰਬੇ ਸਮੇਂ ਜਦੋਂ ਕੋਈ ਸਰਕਾਰ ਕਾਬਜ਼ ਹੋਵੇ, ਉਹਦੀ ਪੋਜ਼ੀਟਿਵਿਟੀ ਵੀ ਹੁੰਦੀ ਆ, ਨੈਗੇਟਿਵਿਟੀ ਵੀ ਹੁੰਦੀ ਆ। ਇਹ ਲੋਕਾਂ ਨੇ ਆਪਣਾ ਮਨ ਬਣਾਉਣਾ ਹੁੰਦਾ ਵਾ। ਕਿਉਂਕਿ ਮੈਂ ਪੰਜਾਬ ਦਾ ਵਸਨੀਕ ਹੋਣ ਦੇ ਨਾਤੇ, ਹਲਕੇ ਕਪੂਰਥਲੇ ਦਾ ਵਸਨੀਕ ਹੋਣ ਦੇ ਨਾਤੇ ਕਪੂਰਥਲੇ ਦੀ ਤੇ ਪੰਜਾਬ ਦੀ ਗੱਲ ਕਰਾਂਗਾ ਕਿ ਕਪੂਰਥਲੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਲੀਡਰ ਸਾਹਿਬਾਨ, ਵੱਖ-ਵੱਖ ਮੈਂਬਰ ਪਾਰਲੀਮੈਂਟ ਜਿੱਤ ਕੇ ਇੱਥੋਂ ਜਾਂਦੇ ਰਹੇ, ਪਰ ਅੱਜ ਤੱਕ ਕਪੂਰਥਲੇ ਦੇ ਵਿੱਚ ਨਾ ਕੋਈ ਵੱਡੀ ਫੈਕਟਰੀ ਲੱਗੀ, ਨਾ ਕੋਈ ਵੱਡਾ ਹੋਸਪਿਟਲ ਆਇਆ। ਜਿਹੜੀ ਮੈਡੀਕਲ ਕਾਲਜ ਆ, ਚਿੱਟਾ ਹਾਥੀ ਬੰਨਿਆ। ਸਮੇਂ-ਸਮੇਂ ਸਰਕਾਰਾਂ ਆਈਆਂ, ਸਿਰਫ ਵਾਅਦੇ ਹੁੰਦੇ ਰਹੇ। ਅੱਜ ਜਿਹੜਾ ਉਹ ਮੈਡੀਕਲ ਕਾਲਜ ਆ, ਇੰਨੇ ਜਗ੍ਹਾ ਇੰਨੇ ਬੁਰੇ ਹਾਲਾਤਾਂ ਦੇ ਵਿੱਚ ਆ, ਉਹ ਪ੍ਰਾਈਵੇਟਿਜ਼ਮ ਹੋ ਚੁੱਕਿਆ। ਉੱਥੇ ਕਦੀ ਪਟਾਕੇ ਲੱਗਦੇ, ਸਰਕਸਾਂ ਲੱਗਦੀਆਂ ਜਾਂ ਪ੍ਰਾਈਵੇਟ ਲੋਕਾਂ ਦੇ ਦਿੱਤੇ ਜਾਂਦੇ। ਉਸ ਤੋਂ ਇਲਾਵਾ ਸੜਕਾਂ ਦਾ ਹਲਕੇ ਕਪੂਰਥਲੇ ਨੂੰ ਲੈ ਲਓ, ਕਿਉਂਕਿ ਕੌਂਸਟੀਚੁਐਂਸੀ ਜਿਹੜੀ ਆ ਹਲਕੇ ਲੋਕ ਸਭਾ ਦੀ ਬੜੀ ਵੱਡੀ ਆ, 9 ਹਲਕੇ ਹੁੰਦੇ ਆ। ਪਰ ਮੈਂ ਕਪੂਰਥਲੇ ਜਿੱਥੇ ਗੱਲ ਕਰਾਂ, ਅੱਜ ਤੱਕ ਕਪੂਰਥਲੇ ਵਿੱਚ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਨਹੀਂ ਮਿਲ ਪਾਈਆਂ। ਸੋ ਮੈਂ ਕਪੂਰਥਲੇ ਲੋਕਾਂ ਨੂੰ ਬੇਨਤੀ ਕਰੂੰਗਾ, ਆਪਣਾ ਉਮੀਦਵਾਰ ਮੈਂਬਰ ਪਾਰਲੀਮੈਂਟ ਉਹ ਚੁਣਿਓ ਜਿਹੜਾ ਕਿ ਤੁਹਾਨੂੰ ਜਿਹੜਾ ਜਾਣੂ ਹੋਵੇ, ਨਾ ਕਿ ਕਿਸੇ ਪਾਰਟੀ ਦੇ ਮਗਰ ਲੱਗ ਕੇ ਆਪਣੀ ਜਿਹੜੀ ਵੋਟ ਖਰਾਬ ਕਰਿਓ। ਬਾਅਦ ਦੇ ਵਿੱਚ ਤੁਸੀਂ ਸਭ ਪਛਤਾਉਂਦੇ ਹੋ, 5 ਸਾਲ ਜਿਹੜਾ ਵਾ ਵੇਟ ਕਰਨਾ ਪੈਂਦਾ ਵਾ। ਸੋ ਮੈਂਬਰ ਪਾਰਲੀਮੈਂਟ ਉਹ ਚੁਣ ਕੇ ਭੇਜੋ ਜਿਹੜੇ ਤੁਹਾਡੇ ਮੁੱਦਿਆਂ ਨੂੰ ਲੋਕ ਸਭਾ 'ਚ ਜਾ ਕੇ ਚੱਕੇ, ਸੰਸਦ 'ਚ ਚੱਕੇ, ਉਹ ਬੰਦਾ ਚੁਣਿਓ, ਨਾ ਕਿ ਪਾਰਟੀਆਂ ਮਗਰ ਲੱਗ ਕੇ ਪਹਿਲੇ ਵਾਂਗੂ ਠੱਗਿਆ ਮਹਿਸੂਸ ਕਰਿਓ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜੇ ਕਿ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਕਿ ਕਹਿ ਲਓ ਕਿ ਵੋਟਰ ਨੂੰ ਉਮੀਦਵਾਰ ਨੂੰ ਪਹਿਲ ਦੇਣੀ ਚਾਹੀਦੀ ਕਿ ਪਾਰਟੀ ਨੂੰ ਪਹਿਲ ਦੇਣੀ?
ਬਿਲਕੁਲ ਉਮੀਦਵਾਰ ਨੂੰ ਪਹਿਲ ਦੇਣੀ ਚਾਹੀਦੀ ਜੀ। ਉਮੀਦਵਾਰ ਜਿਹੜਾ ਲੋਕਾਂ ਨਾਲ ਜੁੜਿਆ ਹੋਵੇ, ਗਰਾਊਂਡ ਲੈਵਲ ਤੋਂ ਜੁੜਿਆ ਹੋਵੇ, ਨਾ ਕਿ ਕੋਈ ਪੈਸੇ ਵਾਲਾ ਉਮੀਦਵਾਰ ਆਵੇ, ਲੋਕਾਂ ਦੀਆਂ ਵੋਟਾਂ ਨੂੰ ਖਰੀਦ ਕੇ, ਬਹਿਲਾ ਫੁਸਲਾ ਕੇ ਉਹਨਾਂ ਨੂੰ ਠੱਗੀ ਮਾਰ ਕੇ ਜਾਵੇ। ਕਿਉਂਕਿ ਲੋਕ ਹੁਣ ਸਮਝਦਾਰ ਹੋਣ। ਜੇ ਅੱਜ ਵੋਟ ਪਾਉਣ ਦਾ ਅਧਿਕਾਰ ਹਰੇਕ ਧਰਮ ਨੂੰ, ਹਰੇਕ ਲੋਕ ਨੂੰ ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਿੱਤਾ, ਇਹ ਜਿਹੜਾ ਸਹੀ ਸਮਾਂ ਵਾ ਹਰੇਕ ਭਾਈਚਾਰੇ ਲਈ ਆਪਾਂ ਨੂੰ ਵਾਪਸ ਦੇਣ ਦਾ, ਕਿਉਂਕਿ ਜੇ ਵੋਟ ਆਪਾਂ ਸਹੀ ਵਰਤੋਂ ਨਾ ਕਰਾਂਗੇ ਤੇ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵੀ ਆਤਮਾ ਨੂੰ ਦੁੱਖ ਪਹੁੰਚਾਵਾਂਗੇ। ਸੋ ਹਰੇਕ ਧਰਮ ਦੇ ਲੋਕਾਂ ਨੂੰ ਮੇਰੀ ਬੇਨਤੀ ਆ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਲੀਡਰ ਜਿਹੜਾ ਵਾ ਉਹ ਗਰਾਊਂਡ ਲੈਵਲ ਤੇ ਜਿਹੜਾ ਜੁੜਿਆ ਹੋਇਆ, ਲੋਕਾਂ ਦੇ ਮਸਲੇ ਚੱਕਦਾ, ਉਹਨੂੰ ਚੁਣੋ, ਨਾ ਕਿ ਪਾਰਟੀਆਂ ਦੇ ਮਗਰ ਲੱਗ ਕੇ ਆਪਣੀ ਵੋਟ ਦਾ ਗਲਤ ਇਸਤੇਮਾਲ ਕਰੋ।